ਅੱਜ ਮਾਨਸਾ ਵਿਖੇ ਸ਼੍ਰੀ ਅਰੂਟ ਜੀ ਮਹਾਰਾਜ ਦੇ ਜਨਮ ਦਿਹਾੜੇ ਮੌਕੇ ਅਰੋੜ ਵੰਸ਼ ਮਹਾ ਸਭਾ ਮਾਨਸਾ ਵੱਲੋਂ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ, ਜਿੱਥੇ ਅੱਜ ਗਰਮੀ ਦੇ ਮੌਸਮ ਨੂੰ ਮੁੱਖ ਰੱਖਦੇ ਹੋਏ ਸਾਰੇ ਸ਼ਹਿਰ ਦੇ ਵਿੱਚ ਛਬੀਲਾਂ ਲੱਗ ਰਹੀਆਂ ਠੰਡੇ ਮਿੱਠੇ ਪਾਣੀ ਦੀਆਂ, ਤਾਂ ਉੱਥੇ ਹੀ ਸ਼੍ਰੀ ਅਰੂਟ ਜੀ ਮਹਾਰਾਜ ਦੇ ਜਨਮ ਦਿਹਾੜੇ ਮੌਕੇ ਅਰੋੜ ਵੰਸ਼ ਸਭਾ ਜੋ ਮਾਨਸਾ ਦੇ ਵਿੱਚ ਬਹੁਤ ਸਾਰੇ ਭਲੇ ਦੇ ਕੰਮ ਕਰਦੀ ਹੈ, ਲੋਕਾਂ ਦੀ ਮਦਦ ਕਰਦੀ ਹੈ, ਹਰ ਪੱਖ ਦੀ ਸਹਾਇਤਾ ਕਰਦੀ ਹੈ, ਚਾਹੇ ਉਹ ਹੜ੍ਹ ਪੀੜਤ ਹੋਣ, ਚਾਹੇ ਕਿਸੇ ਗਰੀਬ ਦੀ ਮਦਦ ਕਰਨਾ ਹੋਵੇ, ਤਾਂ ਅਰੋੜ ਵੰਸ਼ ਸਭਾ ਵੱਧ ਚੜ੍ਹ ਕੇ ਉਹਨਾਂ ਕੰਮਾਂ ਦੇ ਵਿੱਚ ਹਿੱਸਾ ਲੈਂਦੀ ਹੈ। ਅੱਜ ਉਸੇ ਤਰ੍ਹਾਂ ਪੂਰੀ ਅਰੋੜ ਵੰਸ਼ ਸਭਾ ਵੱਲੋਂ ਅੱਜ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ, ਕਿਉਂਕਿ ਸ਼੍ਰੀ ਅਰੂਟ ਜੀ ਮਹਾਰਾਜ ਦੇ ਜਨਮ ਦਿਹਾੜੇ ਮੌਕੇ ਉਹਨਾਂ ਇਹ ਵੀ ਕਿਹਾ ਕਿ ਅੱਜ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਅਰੋੜਾ ਭਾਈਚਾਰਾ ਸਾਡਾ ਵਸਦਾ, ਉਹਨਾਂ ਨੂੰ ਅਸੀਂ ਅਰੂ ਅਰੂਟ ਜੀ ਦੇ ਜਨਮ ਦਿਹਾੜੇ ਦੀ ਵਧਾਈ ਵੀ ਦਿੰਦੇ ਹਾਂ ਤੇ ਨਾਲ ਹੀ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਹਰ ਪੱਖ ਦੀ ਮਦਦ ਕਰਦੀ ਕਰਨੀ ਚਾਹੀਦੀ ਹੈ। ਜਿਵੇਂ ਸਾਡੇ ਅ, ਅਰੂਟ ਜੀ ਮਹਾਰਾਜ ਨੇ ਸਾਨੂੰ ਸਿਖਾਇਆ, ਉਸੇ ਤਰ੍ਹਾਂ ਸਾਨੂੰ ਵੀ ਉਹਨਾਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ ਤੇ ਅਸੀਂ ਹਰ ਪੱਖ ਦੀ ਸੇਵਾ ਕਰਦੇ ਹਾਂ। ਹੋਰ ਕੀ ਕੁਝ ਕਿਹਾ ਆਗੂਆਂ ਨੇ, ਉਹ ਵੀ ਤੁਸੀਂ ਸੁਣ ਲਵੋ।
ਸਾਡਾ ਜੀ ਅੱਜ ਸ੍ਰੀ ਰਾਮਚੰਦਰ ਜੀ ਦੇ ਵੰਸ਼ ਸ੍ਰੀ ਅਰੂਟ ਜੀ ਮਹਾਰਾਜ, ਅਰੋੜਾ ਬਰਾਦਰੀ ਦੇ ਸੰਸਥਾਪਕ ਦਾ ਜਨਮ ਦਿਹਾੜਾ ਹੈ। ਉਹ ਜਨਮ ਦਿਹਾੜੇ ਤੇ ਸਾਡੇ ਸਾਰੇ ਅਰੋੜਾ ਬਰਾਦਰੀ ਵੱਲੋਂ ਇਹ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਗਈ ਹੈ। ਸਾਡੀ ਜਿਹੜੀ ਯੂਥ ਦੀ ਟੀਮ ਹੈ, ਬਹੁਤ ਵਧੀਆ ਸਮਾਜ ਦੇ ਭਲਾਈ ਲਈ, ਵੈਸੇ ਵੀ ਸਾਡੀ ਅਰੋੜਾ ਬਰਾਦਰੀ ਆਪਦੇ ਹਿੰਦੁਸਤਾਨ ਦੇ ਲਈ ਤੇ ਆਪਦੇ ਸਮਾਜ ਦੇ ਲਈ ਬਹੁਤ ਵਧੀਆ ਉਪਰਾਲੇ ਕਰਦੀ ਰਹਿੰਦੀ ਹੈ। ਜਦੋਂ ਵੀ ਕਿਸੇ ਦਾ ਕੋਈ ਉਹ ਹੁੰਦਾ ਜਨਮ ਦਿਹਾੜਾ, ਜਿਵੇਂ ਸਾਡੇ ਮਦਨ ਲਾਲ ਢੀਂਗੜਾ ਜੀ ਹੋਏ ਜਾਂ ਸਾਡੇ ਵਿਕਰਮ ਬਤਰਾ ਜੀ ਹੋਏ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਉਹਦੇ ਉੱਤੇ ਸਾਡੇ ਅਸੀਂ ਨਾ ਖੂਨਦਾਨ ਕੈਂਪ ਲਾਉਂਦੇ ਹੀ ਰਹਿੰਦੇ ਹਾਂ। ਸਮਾਜ ਸੇਵਾ ਦੇ ਕੰਮ ਜਿਹੜੀ ਅਰੋੜਾ ਬਰਾਦਰੀ ਕਰਦੀ ਰਹਿੰਦੀ ਹੈ, ਚਾਹੇ ਉਹ ਕੋਈ ਹੜ੍ਹ ਪੀੜਤਾਂ ਲਈ ਜਾਵੇ ਜਾਂ ਕੋਈ ਕਿਸੇ ਦਾ ਜਨਮ ਦਿਹਾੜਾ ਹੋਵੇ। ਉਸੇ ਨੂੰ ਅ, ਲੜੀਵਾਰ ਚੱਲਦੇ ਹੋਏ ਅੱਜ ਅਰੂ- ਅਰੂਟ ਜੀ ਜਨਮ ਦਿਹਾੜੇ ਮੌਕੇ ਅਸੀਂ ਇਹ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਹੈ। ਅਸੀਂ ਸਾਰੇ ਹੀ ਅਰੋੜਾ ਬਰਾਦਰੀ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਹੀ ਹਿੰਦੁਸਤਾਨ 'ਚ ਵਸਦੇ ਅਰੋੜਾ ਬਰਾਦਰੀ ਬਹੁਤ ਬਹੁਤ ਵਧਾਈ ਦੇਣਾ। ਅਰੂਟ ਜੀ ਮਹਾਰਾਜ ਕੀ ਜੈ।
ਅਰੂਟ ਮਹਾਰਾਜ ਜੀ ਦਾ ਜਨਮ ਦਿਹਾੜਾ, ਮੈਂ ਸਮੁੱਚੀ ਇੱਥੇ ਅੱਜ ਅਰੋੜਾ ਬਰਾਦਰੀ ਨੂੰ ਵਧਾਈ ਦਿੰਦਾ। ਉੱਥੇ ਅੱਜ ਅਰੋੜਾ ਮਹਾਸਭਾ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ, ਕਿਉਂਕਿ ਬਹੁਤ ਵੱਡੀ ਦੇਣ ਹੈ ਅਰੋੜਾ ਬਰਾਦਰੀ ਵਾਸਤੇ ਅਰੂਟ ਮਹਾਰਾਜ ਜੀਆਂ ਦੀ। ਭਗਵਾਨ ਰਾਮ ਦੇ ਵੰਸ਼ ਚੋਂ ਪੈਦਾ ਹੋਏ ਅਰੂਟ ਮਹਾਰਾਜ ਜੀ ਤੇ ਸਾਡੀ ਜਿਹੜੀ ਕੌਮ ਹੈ, ਬਹੁਤ ਹੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੀ ਆ, ਪਰ ਬਹੁਤ ਵੱਡੀ ਜਿਹੜੀ ਦੇਣ, ਅੱਜ ਮੈਂ ਵਧਾਈ ਦਿੰਦਾ ਸਾਰੀ ਅਰੋੜ ਵੰਸ਼ ਸਭਾ ਨੂੰ, ਮਾਨਸਾ ਸ਼ਹਿਰ ਵਾਸੀਆਂ ਨੂੰ, ਕਿਉਂਕਿ ਜੋ ਸਾਡੇ ਪਰਿਵਾਰਾਂ ਵਾਸਤੇ ਸਾਨੂੰ ਜੋ ਸੇਧ ਦੇ ਕੇ ਗਏ ਆ, ਕਿਰਤ ਕਰਨ ਦੀ, ਸੱਚਾ ਸੁੱਚਾ ਕਾਰੋਬਾਰ ਕਰਨ ਦੀ ਸਾਨੂੰ ਸੇਧ ਦਿੱਤੀ ਹੈ। ਤੇ ਉਸ ਰਾਹ ਤੇ ਚੱਲਦੇ ਹੋਏ ਸਾਡੀ ਜਿਹੜੀ ਅਰੋੜਾ ਬਰਾਦਰੀ ਹੈ, ਬਹੁਤ ਹੀ ਮਿਹਨਤ ਕਸ਼, ਬਹੁਤ ਮਿਹਨਤਾਂ ਕਰਕੇ ਅੱਜ ਅਰੋੜਾ ਬਰਾਦਰੀ ਦਾ ਜਿਹੜਾ, ਭਾਵੇਂ ਜੇ ਮੈਂ ਗੱਲ ਕਰਾਂ ਅਠਾਰਾਂ ਤੋਂ ਵੀਹ ਪਰਸੈਂਟ ਵੋਟ ਸਾਡੀ ਜਿਹੜੀ ਅਰੋੜਾ ਬਰਾਦਰੀ ਦੀ ਇੱਥੇ ਪੰਜਾਬ ਦੇ ਅੰਦਰ ਹੈ। ਸੋ ਮੈਂ ਸਮੁੱਚੀ ਬਰਾਦਰੀ ਨੂੰ ਅੱਜ ਵਧਾਈ ਦਿੰਦਾ ਤੇ ਅੱਜ ਇਸ ਅਰੋੜਾ ਮਹਾਸਭਾ ਨੂੰ ਇੱਥੇ ਜਦੋਂ, ਕਿਉਂਕਿ ਮੌਸਮ ਗਰਮੀ ਬਹੁਤ ਹੈ, ਛਬੀਲ ਲਗਾਈ ਹੈ, ਇਹਨਾਂ ਨੂੰ ਸਾਰੀ ਕਮੇਟੀ ਨੂੰ ਵਧਾਈ, ਸਾਰੀ ਅਰੋੜਵੰਸ਼ ਸਭਾ ਨੂੰ ਵਧਾਈ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਅਰੁਟ ਜੀ ਮਹਾਰਾਜ
ਜੀ ਕੀ ਜੈ।
ਅੱਜ ਠੰਡੇ ਮਿੱਠੇ- ਮਿੱਠੇ ਪਾਣੀ ਦੀ ਛਬੀਲ ਆਈ ਹੈ, ਅਰੋੜਾ ਸਭਾ ਮਾਨਸਾ ਵੱਲੋਂ ਲਗਾਈ ਗਈ ਹੈ। ਅੱਜ ਅਰੂਟ ਮਹਾਰਾਜ ਜੀ ਦਾ ਜਨਮ ਦਿਨ ਹੈ, ਜੋ ਕਿ ਸ਼੍ਰੀ ਰਾਮ ਚੰਦਰ ਜੀ ਦੇ ਵੰਸ਼ਜ ਸੀ। ਸਾਰਾ ਸਮਾਜ ਇਕਜੁੱਟ ਹੋ ਕੇ ਅੱਜ ਦੇਸ਼ ਤੇ ਸਮਾਜ ਦੀ ਸੇਵਾ 'ਚ ਲੱਗਿਆ ਹੋਇਆ ਹੈਗਾ ਤੇ ਉਸੇ ਲੜੀ ਤਹਿਤ ਅੱਜ ਸਮਾਜ ਸੇਵਾ ਦੇ ਕੰਮ ਕਰਦੇ ਹੋਏ ਅੱਜ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਤੇ ਇੱਥੇ ਛਬੀਲ ਲਾਈ ਗਈ ਹੈ। ਸਾਰੀ ਅਰੋੜਵੰਸ਼ ਬਰਾਦਰੀ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਇਹ ਅੱਜ ਦੇ ਦਿਨ ਦੀ, ਤੇ ਜਿਹੜਾ ਨਵਾਂ ਲੋਕਤੰਤਰ ਦੀ ਨਵੀਂ ਸਰਕਾਰ ਬਣੀ ਹੈ, ਉਹਦੀ ਵੀ ਸਭ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।